ਦੇਖੋ, ਗੱਲ ਇਹ ਹੈ ਕਿ ਕੱਲ੍ਹ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ ਹੌਲੀ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ। ਤੇ ਕੱਲ੍ਹ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਨ ਕੰਮ ਹੈ, ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ। ਔਰ ਸ੍ਰੀ ਅਕਾਲ ਤਖਤ ਸਾਹਿਬ ਜਿਹੜੀ ਸਾਡੀ ਸਰਵਉੱਚ ਸੰਸਥਾ, ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਜਿਹੜੀ ਭਰਤੀ ਕੱਲ੍ਹ ਉੱਥੇ ਹੋ ਰਹੀ ਹੈ, ਇਹ ਉਹਦਾ ਫਾਰਮ ਹੈ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਹੋਣਾ। ਕੱਲ੍ਹ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ, ਉੱਥੇ ਐਲਾਨ ਕੀਤਾ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋ ਰਹੀ ਹੈ। ਆਹ ਜਿੰਨੀਆਂ ਇਹਨਾਂ ਦੀਆਂ ਕਲਿੱਪਿੰਗ ਹੈ ਕੱਲ੍ਹ ਜਿਹੜੀਆਂ ਇਹਨਾਂ ਨੇ ਦਿੱਤੀਆਂ, ਤੇ ਆਹ ਫਾਰਮ ਦੇ ਉੱਤੇ ਮੈਨੂੰ ਕਿਤੇ ਸ਼੍ਰੋਮਣੀ ਅਕਾਲੀ ਦਲ ਲਫ਼ਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ। ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ, ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲਸਾਜ਼ੀ ਕਰਨੀ ਹੋਵੇ ਤੇ ਇੱਕ ਦੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜੇ ਗਾਹਕ ਨੂੰ ਵੀ ਇਹੀ ਖਰੇ ਅਸਲੀ ਦੁਕਾਨ ਆ। ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ ਅਕਾਲੀ ਦਲ। ਇਹ ਕਦੋਂ ਪਾਰਟੀ ਅਕਾਲੀ ਦਲ ਦੇ ਨਾਂ ਦੀ ਬਣੀ, ਕਿੱਥੇ ਬਣੀ, ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ, ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ, ਇਹ ਮੈਂ ਤੁਹਾਨੂੰ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ। ਆਹ ਸਾਰੇ ਫਾਰਮ ਦੇ ਉੱਤੇ ਕਿਤੇ ਕੋਈ ਐਡਰੈਸ ਨਹੀਂ ਹੈਗਾ ਦਫ਼ਤਰ ਦਾ, ਕਿਤੇ ਕੋਈ ਟੈਲੀਫੋਨ ਨੰਬਰ ਨਹੀਂ ਹੈਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਨੂੰ ਤਾਂ ਕਹਿੰਦੇ ਕਿ ਆਧਾਰ ਕਾਰਡ ਦਾ ਨੰਬਰ ਵੀ ਦਿਓ, ਵੋਟਰ ਕਾਰਡ ਦਾ ਨੰਬਰ ਵੀ ਦਿਓ, ਟੈਲੀਫੋਨ ਦਾ ਵੀ ਨੰਬਰ ਦਿਓ, ਤੇ ਆਪਣਾ ਤੁਹਾਡਾ ਥਹੁ ਟਿਕਾਣਾ ਹੀ ਨਹੀਂ ਵੀ ਜਿਹੜਾ ਤੁਸੀਂ ਪੈਸਾ ਇਕੱਠਾ ਕਰਨਾ ਹੈ, ਉਹਦਾ ਤੁਸੀਂ ਕਿਹੜੇ ਅਕਾਊਂਟ 'ਚ ਜਮ੍ਹਾਂ ਕਰਾਉਣਾ। ਆ ਐਨ.ਕੇ. ਸ਼ਰਮਾ ਜੀ ਸਾਡੇ ਕੋਰ ਕਮੇਟੀ ਦੇ ਮੈਂਬਰ ਵੀ ਆ, ਸਾਡੀ ਪਾਰਟੀ ਦੇ ਖਜ਼ਾਨਚੀ ਵੀ ਆ।
ਇਹ ਰਾਤ ਦੀ ਮੇਰੇ ਨਾਲ ਚਿੰਤਾ ਕਰੀ ਜਾਂਦੇ ਆ ਕਿ ਸਾਡੇ ਨਾਂ ਤੇ ਕੋਈ ਜਾਅਲੀ ਅਕਾਊਂਟ ਤਾਂ ਨਹੀਂ ਖੁੱਲ੍ਹ ਗਿਆ ਕਿਤੇ, ਕੱਲ੍ਹ ਨੂੰ ਮੈਨੂੰ ਜਵਾਬ ਦੇਣਾ ਪੈ ਜਾਵੇ, ਵੀ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਆ ਜਾਵੇ, ਵੀ ਇਹ ਕਿਹਨੇ ਰੈਜ਼ੋਲੂਸ਼ਨ ਪਾਸ ਕਰਕੇ ਦਿੱਤਾ ਹੈ ਕਿ ਜਿਹੜਾ ਤੁਸੀਂ ਲੋਕਾਂ ਕੋਲੋਂ ਪੈਸਾ ਇਕੱਠਾ ਕਰਨਾ ਹੈ, ਉਹ ਜਮ੍ਹਾਂ ਕਿਹੜੇ ਖਾਤੇ 'ਚ ਹੋਣਾ। ਆ ਸਾਡੀ ਭਰਤੀ ਹੈ, ਇੱਕ ਇੱਕ ਪੈਸਾ ਤੁਹਾਨੂੰ ਜਦੋਂ ਕਹੋ ਸ਼ਰਮਾ ਜੀ ਪ੍ਰੈਸ ਕਾਨਫਰੰਸ ਕਰਕੇ ਕਿ ਕਿਹੜੀ ਡੇਟ ਨੂੰ ਕਿਹੜੇ ਬੈਂਕ ਦੇ ਵਿੱਚ ਕਿੰਨੇ ਪੈਸੇ ਜਮ੍ਹਾਂ ਹੋਏ, ਇੱਕ ਇੱਕ ਪੈਸਾ। ਪਹਿਲਾਂ ਸਾਡੇ ਦਫ਼ਤਰ ਵਾਲੇ ਪੈਸੇ ਜਮ੍ਹਾਂ ਕਰਾਉਂਦੇ ਆ, ਫਿਰ ਕਾਪੀ ਫੜਦੇ, ਕਿਉਂਕਿ ਇਹ ਜਨਤਾ ਦਾ ਪੈਸਾ, ਲੋਕਾਂ ਦਾ ਮਿਹਨਤ ਦਾ ਦਿੱਤਾ ਹੋਇਆ ਖੂਨ ਪਸੀਨੇ ਦਾ ਪੈਸਾ ਹੈ ਔਰ ਇਹ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਜਿਹੜਾ ਖਰਚਿਆ ਜਾਣਾ। ਹੁਣ ਮੈਨੂੰ ਨਹੀਂ ਸਮਝ ਲੱਗਦੀ ਵੀ ਇਹਨਾਂ ਨੇ ਖਾਤਾ ਕਿਹੜੇ ਨਾਂ ਦੇ ਉੱਤੇ ਖੋਲ੍ਹਿਆ ਹੋਇਆ। ਮੈਨੂੰ ਤਾਂ ਕੋਈ ਨਾ ਕੋਈ ਤਾਂ ਚਾਨਣ ਲੋਕਾਂ ਨੂੰ ਪਾਉਣਾ ਚਾਹੀਦਾ ਨਾ। ਅੱਜ ਕੱਲ੍ਹ ਟਰਾਂਸਪੇਰੈਂਸੀ ਦਾ ਯੁੱਗ ਹੈ। ਸੀਰੀਅਲ ਨੰਬਰ ਇਹਦੇ ਉੱਤੇ ਕਿਤੇ ਨਹੀਂ ਹੈਗਾ ਇਸ ਫਾਰਮ ਦੇ ਉੱਤੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਥੱਲੇ ਲਿਖ ਦਿੱਤਾ ਪੰਜ ਮੈਂਬਰੀ ਭਰਤੀ ਕਮੇਟੀ। ਇਹ ਕਿਹੜੀ ਹੈ ਜੀ? ਪੰਜ ਮੈਂਬਰੀ ਕਿਹਨੇ ਬਣਾਈ ਸੀ? ਜੇ ਤੁਸੀਂ ਅਕਾਲ ਤਖਤ ਸਾਹਿਬ ਵਾਲਾ ਵੀ ਭੁਲੇਖਾ ਪਾਉਣਾ ਹੈ ਤਾਂ ਉਹ ਵੀ ਸੱਤ ਮੈਂਬਰੀ ਸੀ। ਉਹ ਕਮੇਟੀ ਚੱਲ ਨਹੀਂ ਸਕੀ ਕਿਉਂਕਿ ਤੁਹਾਡੇ ਵਤੀਰੇ ਕਰਕੇ। ਦੋ ਜਿਹੜੇ ਸੀਨੀਅਰ ਮੋਸਟ ਚੰਗੇ, ਕੰਪੀਟੈਂਟ, ਸ਼ਰੀਫ ਤੇ ਸਭ ਤੋਂ ਤਜਰਬੇਕਾਰ ਮੈਂਬਰ ਸੀਗੇ, ਧਾਮੀ ਸਾਹਿਬ ਤੇ ਬਡੂੰਗਰ ਸਾਹਿਬ, ਉਹ ਦੋਨੇ ਛੱਡ ਗਏ ਸੀ ਇਸੇ ਕਰਕੇ ਵੀ ਜੋ ਤੁਹਾਡਾ ਵਰਤਾਰਾ ਹੈ, ਤੁਹਾਡੀ ਸੋਚ ਜਿਹੜੀ ਹੈ ਕੋਈ ਪੋਜ਼ਿਟਿਵ ਨਹੀਂ ਹੈਗੀ। ਉਹਨਾਂ ਨੇ ਲਿਖ ਕੇ ਅਕਾਲ ਤਖਤ ਸਾਹਿਬ ਨੂੰ ਅਸਤੀਫਾ ਦੇ ਦਿੱਤਾ ਸੀ। ਹੁਣ ਮੈਂ ਇਹਨਾਂ ਨੂੰ ਪੁੱਛਣਾ, ਇੱਕ ਗੱਲ ਮੈਨੂੰ ਜ਼ਰੂਰ ਪੁੱਛ ਦਿਓ, ਬਾਕੀ ਤਾਂ ਦੱਸਦੇ ਕੱਖ ਨਹੀਂ।